ਸਵੇਰੇ ਤੜਕੇ 4 ਵਜੇ ਤੁਰ ਗਈ ਕਰੋ ਡਿਪਰੈਸ਼ਨ ਹੈਗਾ ਸੀ ਉਹਨੂੰ ਹਾਂਜੀ ਕਿੰਨੀ ਹੋ ਗਈ 8 14 ਸਾਲਾਂ ਦੀ ਜਿਹੜੀ ਕਲਾਸ ਪੜ੍ਹਦੀ 8ਵੀਂ ਕਲਾਸ ਚ ਪੜ੍ਹਦੀ ਸੀ ਕੀ ਗੱਲ ਬਤਾਲੀ ਕੁਝ ਵੀ ਨਹੀਂ ਬਰੇ ਐਵੇਂ ਹੀ ਬਸ ਨੀਂਦ ਵਿੱਚ ਹੀ ਉੱਠ ਗਈ ਨੀਂਦ ਵਿੱਚ ਉੱਠ ਗਈ ਹਾਂਜੀ ਚਲੀ ਗਈ ਹਾਂਜੀ ਇਸ ਤਰ੍ਹਾਂ ਜਾ ਰਹੀ ਤੁਸੀਂ ਦੇਖ ਰਹੇ ਹੋ ہاں ਦੇਖ ਰਿਹਾ ਕੈਮਰੇਆਂ ਦੇ ਵਿੱਚ ਆਇਆ ਵੀ ਬਸ ਤਾਰ ਚ ਜਗਾ ਕੇ ਕਦੇ ਆ ਗਲੀਆਂ ਚ ਪਟਕਦੀ ਫਿਰਦੀ ਕਦੇ ਆ ਪਟਕਦੀ ਫਿਰਦੀ ਮਗਰ ਹਾਂਜੀ ਤਾਰ ਚ ਲਈ ਮੋਬਾਈਲ ਦੀ ਤਾਰ ਚ ਜਗਦੀ ਫਿਰਦੀ ਹਾਂਜੀ ਤੇ ਪੁਲਿਸ ਨੇ ਕੋਈ ਪਾਲਣ ਦੀ ਕੋਸ਼ਿਸ਼ ਨਹੀਂ ਨਹੀਂ ਕੋਈ ਪੁਲਿਸ ਨੇ ਪਾਲਣ ਦੀ ਕੋਸ਼ਿਸ਼ ਨਹੀਂ ਕੀਤੀ ਉਲਟਾ ਪੁਲਿਸ ਵਾਲੇ ਕਹਿੰਦੇ ਨੇ ਅਸੀਂ ਕਿਹੜਾ ਠੇਕਾ ਲਿਆ ਅੱਛਾ ਹਾਂਜੀ ਹਾਂਜੀ ਠੇਕਾ ਲਿਆ ਉਹ ਕਹਿੰਦੇ ਸਾਡੀ ਜੇਬ ਵਿੱਚ ਪੈਸੇ ਪਾਓਗੇ ਤਾਂ ਫੇਰ ਹੀ ਫੇਰ ਲੱਭਾਂਗੇ ਹਾਂਜੀ ਫੇਰ ਲੱਭਾਂਗੇ ਉੜੀ ਕੀ ਕਰਦੀ ਸੀ ਥੋੜੀ ਕੁਛ ਵੀ ਨਹੀਂ ਕਰਦੀ ਸੀ ਬਸ ਉਹ ਉਹ ਗੇਮ ਖੇਡ ਲੈਂਦੀ ਸੀ ਵਿੱਚ ਥੋੜਾ ਟਾਈਮ ਖੇਡਦੀ ਸੀ ਗੇਮ ਇਹ ਨਹੀਂ ਪਤਾ ਗੇਮ ਦੇ ਕਰਕੇ ਜਾਂਦਾ ਦਿਮਾਗ ਚ ਕੋਈ ਡਿਸਪਰੈਸ਼ਨ ਸੀ ਪਬਜੀ ਖੇਡਦੀ ਸੀ ਜਾਂ ਫਰੀ ਫਾਇਰ ਖੇਡ ਕੇ ਕੋਈ ਦਿਮਾਗ ਹਾਂਜੀ ਡਿਸਪਰੈਸ਼ਨ ਹਾਂਜੀ ਹਾਂਜੀ ਚਲੀ ਗਈ ਹਾਂਜੀ ਫੋਨ ਮਿਲੀ ਨਹੀਂ ਨਹੀਂ ਮਿਲੀ ਬਾਸ 8:00 ਤੱਕ ਠਾਣਾ ਵੀ ਲੰਘ ਗਈ ਬਿਕਾਨਰਿਆਂ ਵਾਲਾ ਇਹ ਕੈਮਰਿਆਂ ਵਿੱਚ ਵੀ ਆਂਦੀ ਪਸਾਰਾ ਹੀ ਇਹ ਮੰਦੋੜ ਏਰੀਆ ਵੇਖ ਲਿਆ ਸੀ ਮੰਦੋੜ ਦੇ ਵਿੱਚ ਕੱਲੀ ਜਣੇ ਹੀ ਤੁਰ ਕੇ ਜਾ ਰਹੀ ਕਿੰਨੀ ਕਿਤੇ ਪਬਜੀ ਖੇਡਦੇ ਜਿਹੇ ਵਿੱਚ ਕੋਈ ਘੰਟਾ ਖੇਡ ਲਿਆ ਜਾਂਦਾ ਘੰਟਾ ਖੇਡ ਲਿਆ ਉਹ ਤਾਂ ਡਿਪਰੈਸ਼ਨ ਹੋ ਸਕਦਾ ਹੁੰਦਾ ਵੀ ਹੋ ਸਕਦਾ ਕਿਸੇ ਦਾ ਕੀਤਾ ਕਰਾਇਆ ਵੀ ਹੋ ਸਕਦਾ 100 ਸੱਜਣ 100 ਦੁਸ਼ਮਣ ਕੁਝ ਨਹੀਂ ਲੱਗਦਾ ਨਹੀਂ ਲੱਗ ਰਿਹਾ ਡਰ ਨਹੀਂ ਲੱਗ ਰਿਹਾ ਡਰ ਉਹਨੂੰ ਕੁੱਤੇ ਹਾਂਜੀ ਪਿੱਛੇ ਮੁੜ ਕੇ ਨਹੀਂ ਵੇਖਿਆ ਚਾਰ ਪੰਜ ਕੁੱਤੇ ਵੀ ਉਹਦੇ ਮਗਰ ਲੱਗੇ ਹੋਏ ਨੇ ਹਾਂਜੀ ਕਦੇ ਕਦੇ ਹਾਂਜੀ ਹਾਂਜੀ ਪੁਲਿਸ ਨੂੰ ਪੜਤਾਲ ਕਰਨੀ ਚਾਹੀਦੀ ਹੈ ਹਾਂਜੀ ਮੋਬਾਈਲ ਵੀ ਉਹਦੇ ਕੋਲ ਹੈਗਾ 14 ਸਾਲ ਦੀ ਤੇ ਕੀ ਗੱਲ ਬਾਤ ਹੈ ਗੇਮ ਖੇਡ ਦਿੱਤੀ ਕਰ ਗੇਮ ਖੇਡਦੀ ਸੀ ਸਾਨੂੰ ਨਹੀਂ ਪਤਾ ਲੱਗਾ ਉਹਦੇ ਦਿਮਾਗ 'ਚ ਕੀ ਟੈਨਸ਼ਨ ਪਈਗੀ ਕਿ ਉਹਦੇ ਗੇਮ ਕਿਹੜੀ ਖੇਡਦੀ ਸੀ ਪਬਜੀ ਕਿ ਕਿਹੜੀ ਖੇਡਦੀ ਸੀ ਪਬਜੀ ਅੱਛਾ ਉਹਦੇ 'ਚ ਸਾਨੂੰ ਪਤਾ ਨਹੀਂ ਲੱਗਾ ਸਵੇਰੇ 4 ਵਜੇ ਉੱਠ ਕੇ ਤੇ ਚਲੇ ਗਈ ਸੁਪਨੇ ਵਿੱਚ ਸੁੱਤੀ-ਸੁੱਤੀ ਚਲੇ ਗਈ ਪਤਾ ਨਹੀਂ ਹੁਣ ਕਿਵੇਂ ਹੋ ਸਕਦਾ ਪਬਜੀ ਨੇ ਤਾਂ ਇਹਦੇ ਦਿਮਾਗ 'ਚ ਕੋਈ ਕਹਿੋ ਜਿਹਾ ਖਿਆਲ ਲਿਆ ਉਹ ਤਾਂ ਹੁਣ ਜੇ ਉਹਨੂੰ ਪਤਾ ਵੀ ਕੀ ਇਹ ਦਿਮਾਗ 'ਚ ਪੜਾ ਗਿਆ ਕਿਸੇ ਨੇ ਕੀਤਾ ਹੈ ਕਿ ਉਹ ਗੇਮ ਹੈ ਚੀਏ ਕੈਮਰੇ ਚੈੱਕ ਕੀਤੇ ਨੇ ਸਾਰੇ ਮਾਮਦੋਰ ਦੇ ਸੀ ਸੀ ਕੈਮਰੇ ਚੈੱਕ ਕੀਤੇ ਨੇ ਕੁੱਤੇ ਮਗਰ ਲੱਪੇ ਕੁੱਤੇ ਪੰਜ ਕੁੱਤੇ ਨੇ ਮਗਰ ਲੱਗੇ ਨੇ ਉਹਨੇ ਪਿੱਛੇ ਪੌਂ ਤਾਂ ਨਹੀਂ ਦੇਖਾ ਮੋਬਾਈਲ ਹੱਥ ਚ ਲਿਆ ਮਾਮਾ ਇਹ ਹੱਥ ਚ ਲਿਆ ਚੱਲਦਾ ਮੋਬਾਈਲ ਉਹਦੇ ਕੋਲ ਹੈ ਚੱਲਦਾ ਨਹੀਂ ਹੁਣ ਬੰਦ ਹੈ ਚੱਲਦਾ ਨਹੀਂ ਹੁਣ ਬੰਦ ਪਿਆ ਬੰਦ ਪਿਆ ਕੋਈ ਹਾਂਜੀ ਕੋਈ ਥਾਣੇ ਵਾਲਿਆਂ ਨੇ ਸਾਡੀ ਮਦਦ ਨਹੀਂ ਕੀਤੀ ਦਰਖਾਸਤ 22 ਤਰੀਕ ਦੀ ਗਈ ਹੈ ਕਿੰਨੀਆਂ ਗੇਮਾ ਕਿੰਨੀ ਕਿੰਨੀ ਦੇਰ ਖੜੇ ਗੇਮ ਤਾਂ ਅੱਧਾ ਘੰਟਾ ਘੰਟਾ ਆਕ ਅੱਧਾ ਘੰਟਾ ਕਹਿੰਦਾ ਜਦ ਸਕੂਲ ਮਨਵਾਦੀ ਸੀ ਕੰਮ ਕਰ ਕਰ ਕੇ ਉਦੋਂ ਕਦੀ ਪੜਨ ਲੱਗ ਜਾਂਦੀ ਸੀ ਕਦੀ ਗੇਮ ਖੇਡਣ ਲੱਗ ਜਾਂਦੀ ਸੀ ਹੁਣ ਪੁਲਿਸ ਪੜਤਾਲ ਨਹੀਂ ਕਰਦੀ ਨਹੀਂ ਪੜਤਾਲ ਕਰਦੀ ਬਿਲਕੁਲ ਨਹੀਂ ਕਰ ਰਹੀ ਨਾ ਬਿਲਕੁਲ ਨਹੀਂ ਕਰ ਰਹੀ ਠੀਕ ਹੁਣ ਕੀ ਮੰਗੇ ਤੁਹਾਡੀ ਕੁੜੀ ਲੰਬੜੀ ਚਾਹੀਦੀ ਲੰਬਣੀ ਚਾਹੀਦੀ ਕੁੜੀ ਇਹਨਾਂ ਦੀ ਕੋਈ ਸਨਾਲੀ ਲੱਭਣੀ ਐ ਸੀ ਤਹਨ ਪਾਲਦੇ ਹਿਰਨੇ ਹੂੰ ਹੂੰ 22 ਤਰੀਕ ਦੀ ਤਰਖਾਸ ਗਈ ਇਹਨਾਂ ਸਾਡੀ ਕੋਈ ਵੈਲੀ ਹੋ ਨਹੀਂ ਸੁਣੀ ਉਣੀ ਮਾਰਿਆ ਗਿਆ ਜਾਂ ਕੁਛ ਮਾਰਿਆ ਗਿਆ ਜਾਂ ਕੁੱਤੇ ਖਾ ਗਿਆ ਕਿ ਜਾਂ ਕਿਤੇ ਕਿੱਥੇ ਗਈ ਹੈ ਕਿੱਥੇ ਨਹੀਂ ਹੈਗੀ ਕੋਈ ਚੱਕ ਕੇ ਲੈ ਗਿਆ ਕਿਸੇ ਦੇ ਹੱਥੇ ਆ ਗਈ ਸਾਨੂੰ ਲੱਭ ਨਹੀਂ ਰਹੀ ਪੁਲਿਸ ਤੇ ਬੋਲ ਜਾਂਦੇ ਪੁਲਿਸ ਕੋਈ ਨਹੀਂ ਤੁਹਾਡਾ ਹੈਲਪ ਕਰਦੀ ਕੋਈ ਨਹੀਂ ਇੱਥੇ ਰਾਤ ਆਇਆ ਉਹ ਕਹਿੰਦਾ ਅਸੀਂ ਕਿਹੜਾ ਤੁਹਾਡਾ ਠੇਕਾ ਲਿਆ ਹੈ ਪੁਲਿਸ ਕਹਿੰਦੀ ਦਰਸ਼ਨ ਥਾਣੇਦਾਰ ਕੰਮ ਪੁਲਿਸ ਦਾ ਲੱਭਣਾ ਲੱਭਣਾ ਪੁਲਿਸ ਦਾ ਕੰਮ ਫਿਰ ਵੀ ਨਹੀਂ ਲੱਭ ਨਹੀਂ ਲੱਭ ਰਿਹਾ ਕਾਰਵਾਈ ਕਰ ਦਿੱਤੀ ਹੁਣ ਪੁਲਿਸ ਨੇ ਸਾਨੂੰ ਦੱਸਿਆ ਨਹੀਂ ਨਕਰ ਦਿੱਤੀ ਕਿ ਨਹੀਂ ਦਰਖਾਸਤ ਹੈ 22 ਤਰੀਕ ਦੀ ਦੇ ਆ ਸਾਨੂੰ ਕਹਿੰਦੇ ਅੱਜ ਲੱਭਣ ਆ ਕੱਲ ਨੂੰ ਲੱਭਣ ਆ ਅਸੀਂ ਕੈਮਰੇ ਚੈੱਕ ਕਰਨ ਲੈਣੇ ਤਾਂ ਦੇ ਸੇ ਚੱਰੀ ਤੁਰੀ ਜਾ ਰਹੀ ਤੁਰੀ ਜਾ ਰਹੀ ਬਾਸ ਸਾਡੇ ਤੱਕ ਦੇਖੀ ਹਾਂ ਹਾਂ ਕੁੱਤੇ ਮਗਰ ਲੱਗੇ ਧਾਰ ਕੋਈ ਨਹੀਂ ਬਿਲਕੁਲ ਲੱਗੇ ਕੋਈ ਨਹੀਂ ਧਾਰ ਨੂੰ ਲੱਗ ਰਿਆ ਐਵੇਂ ਸਿੱਧਾ ਹੀ ਤੁਰ ਹੀ ਜਾਂਦੀ ਐ ਨੇ ਪਿੱਛੇ ਪੌ ਤੇ ਨਹੀਂ ਵੇਖਾ ਇਹ 8ਵੀਂ ਚ ਪੜਦੀ ਸੀ ਘਰੇ ਕੀ ਘਰੇ ਤਾਂ ਕੋਈ ਸਕੂਲ ਆ ਕੇ ਤੇ ਗੇਮ ਗੁੰ ਖੇਡਦੀ ਸੀ ਨਾਲ ਪੜਾਈ ਕਰਦੀ ਸੀ ਹਾਂਜੀ ਗਏ ਨਾ ਜੜ PUBG ਖੇਂਦੇ ਨੇ ਬੋਲਦੇ ਇਹ ਖੇਡਦੀ ਸੀ ਮੋਬਾਈਲ ਤੇ ਹਾਂਜੀ ਮੋਬਾਈਲ ਤੇ ਕਿਸ ਤਰ੍ਹਾਂ ਉਹ ਲੋ ਪ੍ਰੈਨਚ ਚਾ ਉਹ ਪਤਾ ਨਹੀਂ ਉਹਨੂੰ ਦੇ ਚੱਕਰ ਬਣੇ ਸੁੱਤੀ ਉੱਠ ਕੇ 4 ਵਜੇ ਘਰੋਂ ਇਦਾਂ ਹੀ ਚਲੀ ਗਈ ਪਤਾ ਹੀ ਨਹੀਂ ਲੱਗਿਆ ਤੇ ਫੇਰ ਅਸੀਂ ਤਾਂ ਕੈਮਰੇ ਚੱਕ ਕੀਤੇ ਜਾ ਕੇ ਕੈਮਰੇ ਵਿੱਚ ਚੱਲੀ ਆ ਪਾਗਲ ਪਾਣ ਜਾਂ ਬਾਣ ਕੇ ਕਹਦਾ ਗਲੀਆਂ ਚ ਕੰਮ ਜੀ ਕਰਿਆ PUBG ਨੇ ਤਾਂ ਨਹੀਂ ਲੱਗਦਾ ਤੇ ਇਦਾਂ ਹੀ ਹਾਂ ਹਾਂ ਤੇ ਉਦੋਂ ਬਾਅਦ ਕੈਮਰੇ ਚੈੱਕ ਕਰਾਇਆ ਉਹਦੇ ਤੇ ਕੁੱਤੇ ਮਗਰ ਲੱਗਿਆ 4-5 ਹਾਂ ਹਾਂ ਤੁਰ ਹੀ ਜਾਂਦੀ ਪਿੱਛੇ ਪਹੁੰਗੇ ਨਹੀਂ ਵੇਖੀ ਡਰਦੀ ਨਹੀਂ ਪਈ ਕੁੱਤੇ ਬਿਲਕੁਲ ਨਹੀਂ ਡਰ ਰਹੀ ਨਾ ਮੋਬਾਈਲ ਅੱਤੇ ਜੜਿਆ ਮੋਬਾਈਲ ਅੱਛਾ ਟਾਰਟ ਜਗਦੀ ਜਾਂਦੀ ਮੋਬਾਈਲ ਦੀ ਪੁਲਿਸ ਨੂੰ ਕੋਈ ਪੜਤਾਲ ਨਹੀਂ ਕਰ ਰਹੀ ਗਏ ਸੀ ਥਾਣੇ ਬੜੀ ਵਾਰੀ ਕਹਿੰਦੇ ਕਰਦੇ ਉੱਤੋਂ ਆਵੇਗੀ ਕੋਈ ਸਾਡੀ ਰਿਪੋਰਟ ਫੇਰ ਕਰਾਂਗੇ ਸਾਡੀ ਰਿਪੋਰਟ ਆਈ ਇਹ ਹੀ ਹੈ ਜਨ ਮੋਬਾਈਲ ਦੀ ਦੇਖੋ ਪੜਤਾਲ ਨਹੀਂ ਕਿੰਨੇ ਦਿਨ ਹੋ ਗਏ ਨਾ ਜੀ ਇਸ ਗੱਲ ਨੂੰ 22 ਤਰੀਕ ਨੂੰ ਗਈ ਆ ਹਾਂ ਹਾਂ ਅਜੇ ਨਹੀਂ ਮਿਲੀ ਨਹੀਂ ਮਿਲੀ ਬੜੀ ਪੜਤਾਲ ਕੀਤੀ ਸਾਰੇ ਬੱਸ ਸਟੈਂਡ ਸ਼ਹਿਰ ਫਰੋਈਪੁਰ ਗਿਆ ਸ਼ਮਰੀ ਵੀ ਗਿਆ ਮੌਂਦੋਹਰ ਤੇ ਨਹੀਂ ਮਿਲੀ ਜੀ ਉਹ ਪੁਲਿਸ ਕੋਈ ਮਦਦ ਨਹੀਂ ਕਰਦੀ ਨਹੀਂ ਅਜੇ ਤੱਕ ਨਹੀਂ ਉਹ ਜੀ ਅਸੀਂ ਜਿਹੜੀ ਬੰਦੀ ਕਾਰਵਾਈ ਹੈ ਅਸੀਂ ਕਰਤੀ ਹੈ ਜੀ ਤੇ ਲੜਕੀ ਦਾ ਜਿਹੜੇ ਫੋਨ ਡਿਟੇਲ ਆ ਉਹਦੀ ਡੀਵੀਆਰ ਲੇਕ ਕੇ ਦਿੱਤੀ ਹੈ ਫਰੋਈਪੁਰ ਜੀ ਜਦੋਂ ਆ ਗਈ ਉਹ ਨੰਬਰ ਚੈੱਕ ਕਰਾਂਗੇ ਵੀ ਉਹਨੂੰ ਕਿਹਦਾ ਫੋਨ ਆਇਆ ਕਿਹਦਾ ਨਹੀਂ ਆਇਆ ਕਿਹੜੇ ਪਾਸੋਂ ਕਾਲ ਹੋਈ ਆ ਤੇ ਬਾਕੀ ਲੜਕੀ ਦੀ ਵੀਡੀਓ ਹੋਰ ਵੀ ਉਹਨਾਂ ਪਰਿਵਾਰ ਨੇ ਸਾਡੇ ਪੇਸ਼ ਕੀਤੀ ਖੜਾ ਕੇ ਵੀ ਲੜਕੀ ਗਲੀ ਨੂੰ ਵੜਦੀ ਹੈ ਕਦੇ ਇਧਰ ਵੜ ਜਾਂਦੀ ਹੈ ਕਦੇ ਉਧਰ ਵੜ ਜਾਂਦੀ ਆ ਤੇ ਇਸ ਕਰਕੇ ਤੁਹਾਨੂੰ ਸ਼ੱਕ ਹੁੰਦਾ ਵੀ ਲੜਕੀ ਕੋਈ ਦਿਮਾਗ 'ਚ ਉਹਨੂੰ ਕੋਈ ਨੁਕਸ ਪੈ ਗਿਆ ਹੈ। ਹਾਂ। ਤੇ ਫਿਰ ਮੁੜ ਕੇ ਜੀ ਉਹ ਉਹ ਪਰਿਵਾਰ ਦੱਸਦਾ ਜੀ ਕਿ ਸਾਡੀ ਲੜਕੀ ਜਿਹੜੀ ਹੈ ਉਹ ਇੱਥੇ ਬਸ ੱਡੇ ਤੇ ਆਈ ਏ ਉਸ ਤੋਂ ਬਾਅਦ ਬਸ ਚੜ ਗਈ ਆ। ਉਸ ਤੋਂ ਬਾਅਦ ਨਹੀਂ ਪਤਾ ਲੱਗਿਆ ਜੀ ਕੋਈ। ਹਾਂਜੀ ਹਾਂਜੀ। ਅਪਰਤਾਲ ਚੱਲ ਰਹੀ ਏ ਜੀ। ਹਾਂਜੀ ਇਨਵੈਸਟੀਗੇਸ਼ਨ ਚੱਲ ਰਹੀ ਏ ਜੀ। ਮਾਵਾ ਦਾ